ਹਾਂ।
ਤੇਰਾ ਮੰਗਣਾ ਹੋਇਆ, ਠੀਕ ਹੈ, ਪਰ ਤੂੰ ਤਾਂ ਭਾਈ ਚੰਬਲ ਗਿਆ।
ਚੰਬਲ ਗਿਆ।
ਹੈਂ? ਜਿਹੜਾ ਮੰਗਣਾ ਤੈਂ ਕਰਾਇਆ ਨਾ ਹੋਣਾ, ਮੈਂ 17 ਸਾਲ ਪਹਿਲਾਂ ਕਰਾ ਲਿਆ ਸੀਗਾ। ਹਾਂ, ਵੱਡਾ ਬਣਿਆ ਫਿਰਦਾ ਹੈਗਾ ਕਿਤੇ ਇਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਵਿਰਾਟ ਮਹਿਲ ਉਰਫ ਕਿੱਕਰ ਸਿੰਘ ਤੇ ਅੱਜ ਦਾ ਬਲੌਗ ਬਹੁਤ ਖਾਸ ਹੋਣ ਵਾਲਾ, ਕਿਉਂਕਿ ਦਿਨ ਅੱਜ ਬੁੱਧਵਾਰ ਹੈ ਤੇ ਅੱਜ ਹੈ ਆਕਾਸ਼ ਚਹਿਲ ਚੈਨਲ ਦਾ ਸ਼ੂਟ। ਤੇ ਇਹ ਸ਼ੂਟ ਦੇ ਦੌਰਾਨ ਸਾਡੇ ਕੋਲੇ ਮੇਰੇ ਭੈਣ ਜੀ, ਮੇਰੇ ਬਹੁਤ ਪਿਆਰੇ ਭੈਣ ਜੀ ਸਿੰਦਰਪਾਲ ਸੋਨੀ ਜੀ ਆਉਂਦੇ ਹੁੰਦੇ ਨੇ, ਜਿਨ੍ਹਾਂ ਨੂੰ ਤੁਸੀਂ ਅਕਸਰ ਮੇਰੇ ਸੀਰੀਅਲ ਵਾਰਿਸ ਸਰਦਾਰਾਂ ਦੇ ਵਿੱਚ ਵੇਖਦੇ ਹੋ ਮੇਰੀ ਕੁੜਮਣੀ ਦੇ ਰੂਪ ਦੇ ਵਿੱਚ, ਤੇ ਕਿਤੇ ਤਾਂ ਮੰਨ ਜਾ ਤਕਦੀਰੇ ਦੇ ਵਿੱਚ ਮੇਰੀ ਭਰਜਾਈ ਦੇ ਕੈਰੈਕਟਰ ਵਿੱਚ, ਬਟ ਉਹ ਮੇਰੇ ਸਿਸਟਰ ਬਣੇ ਹੋਏ ਨੇ। ਉਹ ਆ ਰਹੇ ਨੇ ਤੇ ਅੱਜ ਉਹਨਾਂ ਦੀ ਐਕਸਾਈਟਮੈਂਟ ਵੀ ਬਹੁਤ ਜ਼ਿਆਦਾ ਹੈ ਮੇਰੇ ਇੰਗੇਜਮੈਂਟ ਨੂੰ ਲੈ ਕੇ, ਤੇ ਇਸ ਕਰਕੇ ਹੁਣ ਅੱਜ ਉਹ ਆ ਰਹੇ ਨੇ ਤੇ ਅੱਜ ਤੁਹਾਨੂੰ ਉਹਨਾਂ ਦੇ ਨਾਲ ਮਿਲਾਵਾਂਗੇ। ਸਿੰਦਰਪਾਲ ਮੈਮ ਆ ਰਹੇ ਨੇ, ਕਿੰਨੀ ਕੁ ਐਕਸਾਈਟਮੈਂਟ ਆ ਤੁਹਾਨੂੰ?
ਬਹੁਤ ਜ਼ਿਆਦਾ।
ਅੱਜ ਉਹਨਾਂ ਨੂੰ ਪੂਰੀ ਐਕਸਾਈਟਮੈਂਟ ਆ ਵੀ ਆਪ ਮੈਨੂੰ ਸ਼ਗਨ ਤੋਂ ਬਾਅਦ ਪਹਿਲੀ ਵਾਰੀ ਮਿਲ ਰਹੇ ਆ ਨਾ।
ਪਹਿਲੀ ਵਾਰ ਮਿਲ ਰਹੇ ਆ?
ਅੱਜ ਪਹਿਲੀ ਵਾਰੀ ਮਿਲਣਾ।
ਨਹੀਂ ਮਾਮੂ।
ਅੱਜ ਪਹਿਲੀ ਵਾਰੀ ਮਿਲਣਾ।
ਤੁਸੀਂ ਨਹੀਂ ਹੈਗੇ ਸੀ ਉਦੋਂ?
ਮੈਂ ਉਸ ਦਿਨ ਹੈ ਨਹੀਂ ਸੀ ਜਿਸ ਦਿਨ ਉਹ ਆਇਆ ਸੀ, ਤਾਂ ਹੀ ਤਾਂ ਉਹ ਕਹਿੰਦੇ ਵੀ ਅੱਜ ਉਹਨਾਂ ਨੇ ਆਉਣਾ। ਮੈਂ ਕਿਹਾ ਚਲੋ ਠੀਕ ਹੈ, ਆਓ ਫਿਰ।
ਫਿਰ ਸਲਾਮੀ ਦੇ ਕੇ ਦੇਣਗੇ ਤੁਹਾਨੂੰ ਤਾਂ।
ਹੋਰ।
ਓ ਯੈਸ, ਬਹੁਤ ਐਕਸਾਈਟਮੈਂਟ ਹੈ ਹਮੇਂ।
ਅੱਛਾ, ਕੈਸਾ ਲੱਗ ਰਿਹਾ ਹੈ ਅੱਜ?
ਬਹੁਤ ਵਧੀਆ।
ਅੱਜ ਆਕਾਸ਼ ਦੇ ਚੈਨਲ ਦਾ ਉਹ ਸ਼ੂਟ ਹੈ। ਕਿਹੜੀ ਵੀਡੀਓ ਚੱਲ ਰਹੀ ਹੈ ਆਪਣੀ? ਵਾਰਿਸ ਸਰਦਾਰਾਂ ਦਾ। ਹਾਂ, ਵਾਰਿਸ ਸਰਦਾਰਾਂ ਦਾ। ਯੈਸ, ਵਾਰਿਸ ਸਰਦਾਰਾਂ ਦਾ। ਕੁਝ ਕਹਿਣਾ ਚਾਹਾਂਗੇ ਵਾਰਿਸ ਸਰਦਾਰਾਂ ਬਾਰੇ ਤੁਸੀਂ?
ਜੀ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਵੇਂ ਆਡੀਅੰਸ ਪਹਿਲਾਂ ਵਾਰਿਸ ਸਰਦਾਰਾਂ ਨੂੰ ਪਿਆਰ ਦਿੰਦੀ ਸੀ, ਹੁਣ ਵੀ ਉਦਾਂ ਹੀ ਸਟੋਰੀ ਨੂੰ ਪਿਆਰ ਦਿਓ, ਕਿਉਂਕਿ ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਕਿ ਸਟੋਰੀ 'ਚ ਕੁਝ ਨਵਾਂ ਲੈ ਕੇ ਆਈਏ, ਹਨਾ? ਤੇ ਅਸੀਂ ਨਵੇਂ ਆਰਟਿਸਟ ਵੀ ਲਿਆਉਣੇ ਆ, ਨਵੀਂ ਸਟੋਰੀ ਵੀ ਲਿਆਉਣੇ ਆ, ਸਭ ਕੁਝ ਤੁਹਾਡੇ ਕਰਕੇ ਕਰਦੇ ਹਾਂ। ਸਟੋਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿੱਦਾਂ ਪਹਿਲਾਂ ਕਰਦੇ ਸੀ। ਜਿੰਨੇ ਵੀ ਲੋਕ ਪਹਿਲਾਂ ਆਡੀਅੰਸ ਜੁੜੀ ਹੋਈ ਸੀ, ਉਨੀ ਆਡੀਅੰਸ ਫੇਰ ਜੁੜ ਜੇ ਆਪਣੀ, ਕਿ ਆਪਾਂ ਹੋਰ ਇੰਟਰਸਟ ਲਿਆ ਸਕੀਏ ਵੀਡੀਓ 'ਚ।
ਬਿਲਕੁਲ। ਹਰਪ੍ਰੀਤ, ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਕਿਰਦਾਰ ਬਾਰੇ ਤੇ ਵਾਰਿਸ ਸਰਦਾਰਾਂ ਬਾਰੇ?
ਮਾਮੂ, ਫਿਲਹਾਲ ਤਾਂ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਨੇ ਮੇਰਾ ਘਰ ਵਾਲਾ ਮਾਰਤਾ ਤੇ ਮੇਰਾ ਰੋਣਾ ਧੋਣਾ ਬਹੁਤ ਹੋ ਗਿਆ। ਮੈਂ ਅੱਕ ਗਈ ਰੋਣ ਧੋਣ ਤੇ, ਮੇਰਾ ਕੋਈ ਦੂਜਾ ਵਿਆਹ ਕਰ ਦੇਣ ਲੱਗ।
ਦੂਜਾ ਵਿਆਹ ਕਰ ਦਿਓ। ਉੱਥੋਂ ਦੇਖ ਲਓ ਨਾ, ਕਿੱਡਾ ਕਲਯੁਗ ਹੈ, ਕੁੜੀ ਆਪ ਵਿਆਹ ਨੂੰ ਕਹਿੰਦੀ ਹੈ।
ਮਾਮਾ, ਫਿਰ ਐਂ ਹੋ ਜਾਂਦਾ ਨਾ ਵੀ ਮੈਂ ਜਵਾਕ ਨੂੰ ਕਿੱਥੇ ਲੈ ਕੇ ਜਾਊਂਗੀ, ਸਾਰੀ ਜ਼ਿੰਦਗੀ ਕਿਵੇਂ ਕੱਟੂੰਗੀ, ਹੈ, ਮੇਰੇ ਘਰ ਵਾਲੇ ਤੋਂ ਬਿਨਾਂ ਜੇ। ਫਿਰ ਐਂ ਹੋ ਜਾਂਦਾ ਫਿਰ।
ਠੀਕ ਹੈ, ਠੀਕ ਹੈ। ਹਾਂਜੀ।
ਤੁਸੀਂ ਪਤਲੇ ਹੋ ਗਏ।
ਹੈਂ?
ਤੁਸੀਂ ਪਤਲੇ ਹੋ ਗਏ।
ਆ ਹੋ ਗਿਆ ਪਤਲਾ।
ਸੌਂਹ ਲੱਗੇ, ਬਹੁਤ ਫਰਕ ਹੈ।
ਸੱਚੀ? ਆਹ ਗੱਲ ਕਹਿ ਕੇ ਤਾਂ ਮਨਿੰਦਰ ਤੂੰ ਮੇਰੇ
ਸੱਚੀ ਫਰਕ ਪੈ ਗਿਆ।
ਹੈਂ? ਚਲੋ, ਇਹ ਤਾਂ ਪਤਲਾ ਹੋ ਗਿਆ। ਕੀ ਮੈਂ ਸੱਚੀ ਪਤਲਾ ਲੱਗਦਾ ਆ?
ਹਾਂ, ਮੂੰਹ ਪਤਲੇ ਲੱਗਦੇ ਹੋ ਫਿਰ।
ਇੱਥੋਂ? ਚਲੋ, ਦੇਖਦੇ ਹਾਂ ਹਾਲੇ ਕੀ ਬਣਦਾ। ਤੇ ਛੰਨੋ ਦੇ ਨਾਲ, ਛੰਨੋ ਦੇਖ, ਛੰਨੋ। ਛੰਨੋ, ਇੱਧਰ ਦੇਖ ਪੁੱਤ। ਕਿੱਥੇ ਆ? ਅਸਲ ਛੰਨੋ ਨੇ ਨਾ ਗਲ 'ਚ ਪਟਾ ਪਾਇਆ, ਉਹਨੂੰ ਤਾਂ ਅਜੀਬ ਲੱਗ ਰਿਹਾ।
ਉਹਨੂੰ ਵਧੀਆ ਲੱਗ ਰਿਹਾ।
ਉਹਦੇ ਪਟਾ ਪਾਇਆ ਗਲ 'ਚ, ਉਹਨੂੰ ਪਤਾ ਨਹੀਂ ਲੱਗ ਰਿਹਾ ਮੇਰੇ ਕੀ ਕਿੱਥੇ ਕੀ ਹੋ ਗਿਆ।
ਉਹਨੂੰ ਆਇਆ।
ਅੱਜ ਪੂਛ ਫੜਦੀ ਹੈ। ਅਗਰ ਤੁਸੀਂ ਵੀ ਡੌਗ ਲਵਰ ਹੋ ਔਰ ਤੁਹਾਡੇ ਘਰੇ ਕੋਈ ਡੌਗੀ ਹੈ ਤਾਂ ਉਹਦਾ ਨਾਮ ਜ਼ਰੂਰ ਲਿਖ ਕੇ ਕਮੈਂਟ ਕਰਿਓ, ਹੈ ਨਾ, ਕਿਉਂਕਿ ਸਾਡਾ ਬਹੁਤ ਪਿਆਰਾ ਬੱਚਾ ਹੈ। ਕਿ ਮੇਰੀ ਸੈਫੀ ਜਿਹੜੀ ਹੈ ਕੱਲ ਚਲੀ ਗਈ ਵਿਚਾਰੀ। ਮੈਂ ਬਹੁਤ ਕੋਸ਼ਿਸ਼ ਕੀਤੀ, ਅਸੀਂ ਸਾਰਿਆਂ ਨੇ ਉਹਨੂੰ ਸੰਭਾਲਣ ਦੀ, ਪਾਲਣ ਪੋਸ਼ਣ ਕਰਕੇ ਉਹਦਾ ਤੇ ਉਹਨੂੰ ਉਹ ਕਰਨ ਲਈ। ਤੇ ਇਹ ਲੱਡੂ ਨੇ ਵੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ। ਡੇਲੀ ਡ੍ਰਿਪਸ ਲਵਾਉਂਦੇ ਸੀ ਅਸੀਂ ਸੈਫੀ ਦੇ ਤੇ ਡੇਲੀ ਉਹਨੂੰ ਮਤਲਬ ਕਿ ਹਸਪੀਟਲ ਲੈ ਕੇ ਆਣਾ ਸਵੇਰੇ ਸ਼ਾਮ, ਹਨਾ। ਤੇ ਪਰ ਹੁਣ ਉਹ ਇਹ ਸੀਗਾ ਵੀ ਕਿ ਆਖਰੀ ਟਾਈਮ ਦੇ ਉੱਤੇ ਸਾਨੂੰ ਖੁਦ ਅਸੀਂ ਇਹ ਅਰਦਾਸ ਕਰ ਰਹੇ ਸੀ ਵੀ ਬਾਬਾ ਜੀ ਵੀ ਇਹਨੂੰ ਤਕਲੀਫ ਨਾ ਦੇ, ਹੁਣ ਇਹਨੂੰ ਲੈ ਜਾ, ਹਨਾ। ਬਟ ਸੱਚੀ ਗੱਲ ਹੈ ਕਿ ਪਾਲਣੇ ਸੌਖੇ ਨੇ ਪਰ ਤੋਰਨੇ ਘਰੋਂ ਬਹੁਤ ਔਖੇ ਨੇ। ਜਿਹੜੇ ਮਤਲਬ ਪਿਆਰ ਕਰਦੇ ਨੇ ਡੌਗਸ ਨੂੰ, ਉਹਨਾਂ ਨੂੰ ਪਤਾ ਹੋਵੇ ਇਸ ਗੱਲ ਦਾ। ਕਿਆ ਲੱਡੂ?
ਸਹੀ ਗੱਲ ਆ, ਲੋਕਾਂ ਨੇ ਬਹੁਤ ਕਮੈਂਟ ਕੀਤੇ, ਕਹਿੰਦੇ ਬਈ ਵੀ ਐਂ ਕਰਕੇ ਬਹੁਤ ਔਖਾ ਤੋਰਨਾ, ਕੁੱਤਾ ਨੂੰ ਪਾਲੇ ਹੁੰਦੇ ਆ। ਵੀ ਬਹੁਤ ਮੋਹ ਪੈ ਜਾਂਦਾ ਹੈ ਹਨਾ।
ਹਾਂ ਬਿਲਕੁਲ। ਹਾਂ,
ਤੇ ਸਾਡਾ ਤਾਂ ਹੈਗਾ ਵੀ ਬਹੁਤ ਮੋਹ ਸੀ, ਕਿਉਂਕਿ 8 ਸਾਲਾਂ ਦੀ ਹੋ ਗਈ ਸੀ ਉਹ।
8 ਸਾਲਾਂ ਦੇ ਹੋ ਗਏ ਸੀ, ਬੱਚਿਆਂ ਵਾਂਗੂ ਰੱਖਿਆ ਸੀ ਇਸ ਤਾਂ ਉਹਨੂੰ ਹਮੇਸ਼ਾ ਘਰੇ, ਇਸ ਕਰਕੇ ਸਾਡਾ ਉਹ ਸੀਗਾ। ਬਾਕੀ ਇੱਕ ਪਤਾ ਨਹੀਂ ਕੀ ਚੱਕਰ ਆ ਸਾਡੇ ਘਰ ਦੇ ਵਿੱਚ ਆ ਜਾਂ ਕੁਛ ਹੋਇਆ, ਸਾਡੇ ਇਹ 6-7 ਕੁੱਤੇ ਹੋ ਗਏ ਨੇ ਜਿਹੜੇ ਕਿ 7ਵੇਂ ਮਹੀਨਾ ਟੱਪਦੇ ਨਹੀਂ ਹੁੰਦੇ, ਔਰ ਉਹਨਾਂ ਨੂੰ ਇਹੀ ਦੱਬ ਕੇ ਆਉਂਦਾ ਹੁੰਦਾ ਜਦੋਂ ਉਹ ਪੂਰੇ ਹੋ ਜਾਂਦੇ ਨੇ। ਪਰ ਹੁਣ ਅਸੀਂ ਫੈਸਲਾ ਕੀਤਾ ਕਿ ਮੈਂ ਆਪਦੀ ਮੇਰ ਦੇ ਵਿੱਚ ਕੋਈ ਡੌਗ ਨਹੀਂ ਰੱਖੂੰਗਾ।
ਮੇਰੇ ਘਰ।
ਤੇ ਇਹ ਛੰਨੋ ਆ, ਬਸ ਛੰਨੋ ਦੇ ਲਈ ਬਸ ਇੱਕ ਇਹ ਵੀ ਲੱਡੂ ਲੈ ਕੇ ਆਇਆਗਾ, ਪਰ ਮੈਂ ਆਪਦੀ ਲਾਈਫ ਦੇ ਵਿੱਚ ਕੋਈ ਡੌਗ ਨਹੀਂ ਰੱਖੂੰਗਾ, ਇਹ ਮੈਂ ਫੈਸਲਾ ਕੀਤਾ। ਜੀ ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਦੱਸੋ ਜੀ?
ਬਹੁਤ ਵਧੀਆ। ਹੋਰ ਕੀ ਕਰੀ ਜਾਂਦੇ ਹੋ?
ਬਸ ਕੁਛ ਨਹੀਂ ਜੀ, ਵੇਟ ਕਰ ਰਹੇ ਹਾਂ ਸ਼ੂਟ ਸਟਾਰਟ ਕਰਨ ਦੀ।
ਹਾਂ ਹਨਾ।
ਹਾਂਜੀ।
ਹੋਰ ਤੁਹਾਡਾ ਚੈਨਲ ਕਿੱਦਾਂ ਚੱਲ ਰਿਹਾ?
ਚੈਨਲ ਕਰ ਰਹੇ ਜੀ ਗਰੋ ਥੋੜੀ ਬਹੁਤੀ।
ਅੱਛਾ, ਕਿੰਨੇ ਸਬਸਕ੍ਰਾਈਬਰ ਹੋ ਗਏ?
ਤੇ ਸਬਸਕ੍ਰਾਈਬਰ ਹੋ ਗਏ 300 ਦੇ ਲਗਭਗ ਹੋ ਗਏ ਜੀ।
ਓਕੇ, ਵੀਡੀਓਜ਼ ਵਧੀਆ ਚੱਲ ਰਹੀਆਂ ਨੇ?
ਹਾਂਜੀ। ਵੀਡੀਓ ਬਹੁਤ ਚੱਲ ਰਹੀਆਂ ਨੇ, 1000 ਪਲੱਸ ਚੱਲ ਰਹੀਆਂ ਨੇ। ਮੈਨੂੰ ਤਾਂ ਆਸ ਸੀ ਕਿ 200-300 ਦੀ, ਬਟ ਵਾਹਿਗੁਰੂ ਦੀ ਕਿਰਪਾ ਨਾਲ 1000 ਪਲੱਸ ਚੱਲ ਰਹੀਆਂ ਨੇ।
ਅੱਛਾ,
ਕੋਈ ਇੱਕ 1200-1300 ਚੱਲ ਗਈ ਤੇ ਦੋ 1000 1000 ਤੇ ਪਹੁੰਚ ਗਈਆਂ।
ਕਿੰਨੇ ਟਾਈਮ ਬਾਅਦ ਪਾਉਂਦੇ ਆ ਵੀਰੇ ਵੀਡੀਓ?
ਮੈਂ ਹਫ਼ਤੇ ਬਾਅਦ ਪਾਉਣਾ ਜੀ।
ਹਫ਼ਤੇ ਬਾਅਦ।
ਹਾਂਜੀ।
ਦੋ ਕਰੋ ਫਿਰ ਇੱਕ ਵੀਕ 'ਚ, ਪਰ ਹਜੇ ਚੈਨਲ ਮੋਨੇਟਾਈਜ਼ ਨਹੀਂ ਹੋਇਆ ਨਾ।
ਅੱਛਾ, ਮੋਨੋਟਾਈਜ਼ ਨਹੀਂ ਹੋਇਆ।
ਲਓ ਜੀ, ਸਾਡੇ ਭੈਣ ਜੀ ਹੁਣ ਪਹੁੰਚ ਚੁੱਕੇ ਨੇ, ਤੁਹਾਨੂੰ ਅਸੀਂ ਦਿਖਾਉਨੇ ਆ ਤੇ welcome ਕਰਦੇ ਆ ਸਿੰਦਰਪਾਲ ਸੋਨੀ ਜੀ ਦਾ। ਤੇ ਇਹ ਸਾਡੇ ਬੜੇ ਪਿਆਰੇ ਭੈਣ ਜੀ ਆ ਔਰ ਅਸੀਂ ਇਹਨਾਂ ਦਾ ਬਹੁਤ ਟਾਈਮ ਤੋਂ ਇੰਤਜ਼ਾਰ ਕਰ ਰਹੇ ਸੀ। ਮੈਨੂੰ ਸਭ ਤੋਂ ਜ਼ਿਆਦਾ ਇਹ ਜ਼ਰੂਰਤ ਸੀ ਵੀ ਇਹਨਾਂ ਦੀ ਸ਼ੁਭਕਾਮਨਾਵਾਂ ਆਉਣ। ਤੇ ਆਓ ਤੁਹਾਨੂੰ ਮਿਲਾਉਣੇ ਆ ਫਿਰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਲਓ ਜੀ, ਮੇਰੀ ਭੈਣ ਜੀ ਆ ਰਹੀ ਹੈ।
ਕੋਈ ਲੋੜ ਨਹੀਂ ਮੈਨੂੰ ਤੇਰੀ ਸੱਚੀ ਗੱਲ, ਪਰੇ ਹੋ ਕੇ ਗੱਲ ਕਰ। ਹਾਂ, ਆ ਫੜੀ ਮਾੜਾ ਜਿਹਾ ਬੈਗ ਇਹਦੇ ਨਾਲ ਦੇਖੀ ਮੈਂ
ਕੀ ਹੋ ਗਿਆ?
ਆਏ ਹਾਏ ਆਏ ਹਾਏ।
ਕਰਦੀ ਆ। ਹਾਂ, ਤੈਨੂੰ ਗੱਲਾਂ ਨਹੀਂ ਪਤਾ ਹੈਗੀਆਂ, ਉਹੀ ਕਰਤੀ ਨਾ ਬਗਾਨੇ ਵਾਲੀ ਗੱਲ।
ਕੀ ਹੋ ਗਿਆ?
ਨਾ ਨਾ, ਮੈਂ ਤੇਰੇ ਨਾਲ ਬੋਲਣਾ ਨਹੀਂ।
ਸੌਰੀ ਸੌਰੀ ਸੌਰੀ, ਮੈਂ ਤਾਂ ਮੇਰੀ ਭੈਣ ਨੂੰ ਤਾਂ ਮੈਂ ਕਦੋਂ ਦਾ ਇੰਤਜ਼ਾਰ ਕਰੀ ਜਾਂਦਾ, ਗੁੱਸੇ ਹੋ ਗਏ ਕੀ?
ਨਹੀਂ ਨਹੀਂ, ਹਾਂ ਗੁੱਸੇ। ਮੇਰੀ ਗੱਲ ਸੁਣ, ਤੇਰਾ ਮੰਗਣਾ ਹੋਇਆ ਠੀਕ ਹੈ, ਪਰ ਤੂੰ ਤਾਂ ਭਾਈ
ਹਾਂ
ਹਾਂ, ਚੰਬਲ ਗਿਆ।
ਚੰਬਲ ਗਿਆ ਹੈ। ਜਿਹੜਾ ਮੰਗਣਾ ਤੈਂ ਕਰਾਇਆ ਨਾ ਹੁਣ ਮੈਂ 17 ਸਾਲ ਪਹਿਲਾਂ ਕਰਾ ਲਿਆ ਸੀਗਾ। ਹਾਂ, ਵੱਡਾ ਬਣਿਆ ਫਿਰਦਾ ਹੈਗਾ ਕਿਤੇ ਇਹ।
ਹਾਂ।
ਆਹ ਤਾਂ ਨਵੀਂ ਗੱਲ ਸੁਣੀ ਹੈ।
ਇਹਨੂੰ ਆਇਆ ਵੀ ਦੁਨੀਆ ਤੇ ਕੱਲਾ ਮੇਰਾ ਹੀ ਮੰਗਣਾ ਹੋਇਆ ਹੈ।
ਹਾਂ, ਮੇਰਾ ਹੀ ਹੋਇਆ।
ਮੇਰਾ ਲੈਦਾ ਹੋਇਆ।
ਉਹਦੇ ਮੈਂ ਜਦੋਂ ਆਈ, ਮੈਂ ਕਿਹਾ ਚੱਲ ਮੇਰਾ ਭਾਈ ਮੈਨੂੰ ਮਿਲੂ, ਮੈਂ ਹੁੱਬ ਕੇ ਆਈ ਵੀ ਵਧਾਈਆਂ ਦਿਉ, ਆਪ ਘਰੋਂ ਟਲਕ ਗਿਆ। ਕੀ ਗੱਲ ਹੈ?
ਚਲੋ ਸਤਿ ਸ੍ਰੀ ਅਕਾਲ।
ਨਾ ਮੈਂ ਹਲੇ ਸਤਿ ਸ੍ਰੀ ਅਕਾਲ ਨਹੀਂ ਬੋਲਦੇ ਹਜੇ, ਮੈਂ ਗੁੱਸੇ ਜਾ।
ਚੱਲ ਫਿਰ ਚੱਲ ਸੌਰੀ ਕਹਿ ਦੇ ਹੁਣ।
ਮੇਰੀ ਗੱਲ ਸੁਣ, ਤੂੰ ਇੱਥੇ ਸਾਰਿਆਂ ਨਾਲ ਬਲੌਗ ਬਣਾਏ, ਨੱਚ ਟੱਪ ਕੇ ਬਣਾਏ, ਤੈਨੂੰ ਸ਼ਰਮ ਨਹੀਂ ਆਈ ਵੀ ਮੇਰੀ ਭੈਣ ਵਿੱਚ ਹੈ ਨੀ ਗੀ?
ਹਾਂ ਠੀਕ। ਹਾਂ ਚੱਲ ਆਪਾਂ ਹੁਣ ਨੱਚ ਟੱਪਦੇ ਬਈ, ਬਾਹਰ ਆ ਜਾਓ ਸਾਰੇ ਜਣੇ, ਆ ਜਾਓ ਆ ਜਾਓ ਬਾਹਰ ਆਓ ਬਈ ਨੱਚੀ ਨੂੰ।
ਆਏ ਕਿਵੇਂ ਬਾਹਰ ਆ ਗਏ? ਪਹਿਲਾਂ ਮੇਰੀ ਗੱਲ ਸੁਣ, ਫੇਰ ਤੂੰ ਮੈਨੂੰ ਮੰਗਣੇ ਤੇ ਨਹੀਂ ਲੈ ਕੇ ਗਿਆ, ਮੈਂ ਬਾਹਲਾ ਖਾਂਦੀ ਸੀ।
ਹੂੰ ਹਾਂ ਬਈ ਸੀਟ ਹੈ ਨਹੀਂ ਤੇਰੇ ਲਈ, ਐਡੀ ਗੱਡੀ ਛੋਟੀ ਸੀਟ ਹੈ ਨਹੀਂ ਸੀ।
ਦੇਖ ਸੀਟ ਹੈ ਨਹੀਂ, ਮੇਰੀ ਗੱਲ ਸੁਣ, ਮੈਨੂੰ ਆਏ ਦੱਸ ਵੀ ਤੈਨੂੰ ਇਹਨਾਂ ਨੇ ਕਿੰਨਾ ਕਿੰਨਾ ਸ਼ਗਨ ਪਾਇਆ ਸੀਗਾ?
ਕਿਹਨਾਂ ਨੇ?
ਇਹਨਾਂ ਨੇ ਸਾਰਿਆਂ ਨੇ ਜਿਨ੍ਹਾਂ ਨੂੰ ਲੈ ਕੇ ਗਿਆ ਸੀ।
ਉਹਨਾਂ ਦੇਣਾ ਸੀ ਹੁਣ ਦੁਬਾਰਾ
ਨਾ ਮੈਂ ਸ਼ਗਨ ਨਹੀਂ ਦੇਣਾ, ਮੈਨੂੰ ਐਂ ਦੱਸ ਦੇ ਵੀ ਇਹਨਾਂ ਨੇ ਕਿੰਨਾ ਕਿੰਨਾ ਪਾਇਆ ਸੀ। 500-500 ਪਾਇਆ ਹੋ, 1000 ਰੁਪਇਆ ਤੈਨੂੰ ਸ਼ਗਨ ਪਾਇਆ ਹੋ, 1000 ਦਾ ਇਹ ਖਾਇਆ ਹੀ ਹੋਣੇ ਆ ਹੈਂ।
500-500। ਹਾਂ
ਤੇ ਮੈਂ ਤਾਂ ਡਾਈਟਿੰਗ ਤੇ ਕੰਜਰਾ, ਸਾਰੇ ਤੇਰੇ ਪੱਲੇ ਰਹਿੰਦੇ, ਮੈਂ ਤਾਂ 100 ਰੁਪਏ ਦਾ ਵੀ ਨਹੀਂ ਸੀ ਖਾਣਾ।
ਲੈ ਹੁਣ ਆਪਣੀ ਭੈਣ ਨਾਲ
ਤੁਹਾਨੂੰ ਡੱਬਾ ਦਿੱਤਾ ਨਹੀਂ?
ਉਹ ਫਿਰ ਡੱਬਾ ਇਹਨੇ
ਹਾਂ ਮੇਰੀ ਸਪੋਰਟ ਚ ਆਈ ਬਈ, ਮੇਰੀ ਸਪੋਰਟ ਚ ਆਈ।
ਦਿੱਤਾ ਮਾਮੂ।
ਇਹਨੇ ਡੱਬਾ ਆਪਦੇ ਹੱਥ ਨਾਲ ਨਹੀਂ ਦਿੱਤਾ ਹੈਗਾ, ਲੱਗੀ ਸਮਝ?
ਅੱਜ ਦੁਬਾਰਾ ਦੇ ਦਿੰਦੇ। ਚਲੋ ਚਲੋ ਸੌਰੀ।
ਹਾਂ, ਉਹ ਨਾ ਕੱਢ ਟੌਰਾਂ ਨਹੀਂ ਆਏ ਨਹੀਂ ਹੁੰਦਾ
ਮੈਂ ਵੀ ਰਹਿਣਾ ਜੀ।
ਹਾਂ ਹਾਂ ਚੱਲ ਗੁੱਸੇ ਨਾ ਹੋ ਹੁਣ, ਮੰਨ ਜਾ ਕਿਤੇ ਤਾਂ ਮੰਨ ਜਾ ਤਕਦੀਰੇ, ਹੁਣ ਤਾਂ ਮੰਨ ਜਾ ਤਕਦੀਰੇ, ਮੰਨ ਜਾ ਮੰਨ ਜਾ।
ਹੁੰਦਾ। ਹਾਂ, ਗੁੱਸੇ ਨਾ ਹੋ। ਹਾਂ, ਮੰਨ ਜਾ ਕਿਵੇਂ? ਹਾਂ, ਅੱਗੇ ਅੱਗੇ ਤੋਂ ਮੇਰੀ ਗੱਲ ਸੁਣ, ਅੱਗੇ ਤੋਂ ਇਹ ਕੁਛ ਕਰੇਗਾ?
ਸੁਣਾ ਨਹੀਂ ਅੱਗੇ ਤਾਂ ਮੈਂ ਇੱਕ ਵਾਰੀ ਮੰਗਣਾ ਕਰਾਉਣਾ ਤੇ ਬਾਰੀ ਬਾਰੀ ਨਹੀਂ ਕਰਾਉਣਾ।
ਹਾਂ, ਫਿਰ
ਵਿਆਹ ਨੂੰ ਕਾ 15 ਦਿਨ ਪਹਿਲਾਂ ਆ ਜਾਓ।
ਹਾਂ
ਮੇਰੀ ਗੱਲ ਇੱਕ ਸੁਣ ਲੈ, ਜਿਵੇਂ ਆਹ ਹੜ੍ਹ ਆਏ ਪਏ ਨੇ, ਠੀਕ ਹੈ, ਫੇਸਬੁੱਕ ਤੇ ਇਹਦੀਆਂ ਫੋਟੋਆਂ ਸ਼ਗਨ ਦੀਆਂ ਲੋਕਾਂ ਨੇ ਹੜ੍ਹ ਲਿਆਂਦਾ ਪਿਆਗਾ ਹੈ, ਸਾਰਿਆਂ ਨੂੰ ਭੇਜੀਆਂ, ਮੈਨੂੰ ਕੱਲੀਆਂ ਭੇਜੀਆਂ ਨੇ ਦੋ ਫੋਟੋਆਂ।
ਹਾਂ ਤੁਸੀਂ ਵੀ ਤਾਂ ਲਿਆਂਦਾ ਸੀ।
ਕੀ ਗੱਲ ਭਾਈ?
ਹਾਂ, ਦੱਸੋ ਮਮਾ।
ਉਹਦੇ ਤੇ ਇਹਦਾ ਕੋਈ ਬਿੱਲ ਲੱਗਦਾ ਸੀ ਵੀ ਮੈਨੂੰ ਵੱਧ ਫੋਟੋਆਂ ਨਹੀਂ ਭੇਜ ਸਕਿਆ ਹੈ?
ਦੋ ਫੋਟੋਆਂ ਕਿੰਨੀਆਂ ਘੈਂਟ ਆ ਜਿਹੜੀਆਂ ਤੁਹਾਡੀਆਂ ਵਾਲੀਆਂ, ਮੈਂ ਕਿੰਨੀ ਚੱਲੀਆਂ ਨੇ।
ਉਹ ਮੈਨੂੰ ਮੇਰੇ ਕੋਲ ਤਾਂ ਦੋ ਤਾਂ ਸਾਰਿਆਂ ਕੋਲੇ ਪਹਿਲਾਂ ਪਹੁੰਚ ਗਏ ਆ, ਤੇਰਾ ਹੱਕ ਬਣਦਾ ਸੀ ਵੀ ਮੇਰੀ ਭੈਣ ਨੂੰ ਅੱਡ ਭੇਜਾਂ ਫੋਟੋਆਂ ਜਿਹੜੀਆਂ ਕਿਸੇ ਕੋਲ ਨਾ ਹੋਣ।
ਲਓ ਬਈ ਹੁਣ ਮੇਰੀ ਭੈਣ ਗੁੱਸੇ ਹੋ ਗਈ, ਦੱਸ ਕੇ ਮਨਾਵਾ। ਮੈਂ ਪਤਾ ਕਿੱਡੀ ਇੱਜ਼ਤ ਬਣਾਈ ਹੋਈ ਸੀ ਵੀ ਮੇਰੀ ਭੈਣ ਇੰਨੀ ਮੈਨੂੰ ਉਹ ਕਰਦੀ ਹੈ ਤੇ ਉੱਥੇ ਆ ਕੇ ਸਾਰਾ ਜਲੂਸ ਕੱਢਤਾ ਤੁਸੀਂ।
ਤੇ ਇੱਥੇ ਫਿਰ ਜਲੂਸ ਤੈਂ ਕਢਾਇਆ ਹੈਗਾ। ਤੂੰ ਮੇਰੀ ਗੱਲ ਸੁਣ, ਤੈਨੂੰ ਨਹੀਂ ਪਤਾ ਵੀ ਮੇਰੀ ਭੈਣ ਰੁੱਸੂਗੀ ਭਾਈ ਹੈ?
ਹਾਂ
ਹੂੰ।
ਰੁੱਸਣਾ ਬਣਦਾ
ਲੈ ਬਈ ਹੁਣ ਕਿੱਕਰ ਸਿੰਘ ਦੇ ਨਾਲ ਲੜ
ਹਾਂ
ਬਣਦਾ।
ਪਈ ਭੈਣ ਹੁਣ ਦੱਸੋ।
ਹਾਂ, ਲਓ ਜੀ, ਸਤਿ ਸ਼੍ਰੀ ਅਕਾਲ। ਇਹ ਸੀ ਸਾਡਾ ਡਰਾਮਟਿਕ ਥੋੜਾ ਜਿਹਾ ਮਾਹੌਲ ਅਸੀਂ ਬਣਾਇਆ ਸੀਗਾ। ਸੱਚੀ ਮੇਰੇ ਵੀਰ ਨੂੰ ਇਹਦੇ ਸ਼ਗਨ ਦੀਆਂ ਬਹੁਤ ਬਹੁਤ ਮੁਬਾਰਕਾਂ। ਮੈਂ ਕਹਿਣੀ ਆ ਹਰ ਸਾਲ ਹਰ ਪਲ ਇਹਨੂੰ ਖੂਬ ਕਾਮਯਾਬੀਆਂ ਮਿਲਣ, ਖੁਸ਼ੀਆਂ ਮਿਲਣ।
ਖੁਸ਼ੀਆਂ ਖੁਸ਼ੀਆਂ।
ਤੇ ਜਿੱਥੇ ਭੈਣ ਭਰਾਵਾਂ ਦਾ ਪਿਆਰ ਹੁੰਦਾ ਹੈਗਾ, ਲੜਾਈ ਵੀ ਹੁੰਦੀ ਹੈ, ਇਹ ਚੀਜ਼ਾਂ ਜ਼ਰੂਰੀ ਹੈ। ਨਾਲੇ ਵਿਆਹ 'ਚ ਵੀ ਤਾਂ ਕਹਿੰਦੇ ਹੁੰਦੇ ਆ ਨਾ ਕਿ ਫੁੱਫੜ ਰੁੱਸ ਜਾਂਦਾ, ਇੱਥੇ ਭੈਣ ਰੁੱਸ ਗਈ, ਜੀਜੇ ਵੀ ਰੁੱਸ ਜਾਂਦੇ ਆ।
ਜੀਜੇ ਵੀ ਰੁੱਸ ਜਾਂਦੇ ਪਰ ਸਾਡੇ ਜੀਜਾ ਬਾਹਲਾ ਵਧੀਆ ਹੈਗਾ, ਭੈਣ ਸਾਡੀ ਕੱਬੀ ਹੈ। ਹਾਂ ਧੰਨਵਾਦ ਭੈਣ, ਸਤਿ ਸ੍ਰੀ ਅਕਾਲ।
ਚਲੋ ਅੱਜ ਗੁਲਾਬ ਜਾਮਣਾ ਖਵਾ ਦੂਗਾ ਮਾਮਾ।
ਸਤਿ ਸ੍ਰੀ ਅਕਾਲ ਮੈਮ। ਖੜ ਜਾ ਹੁਣ ਭੱਜ ਗਏ ਸਾਰੇ ਜਣੇ, ਹੁਣ ਹੌਲੀ ਹੌਲੀ ਲੈ ਕੇ ਜਾਂਦੇ ਆ। ਇੱਧਰ ਮਾਰੋ ਆ ਜਾਓ। ਹਾਂ ਕਿਹੜੀ ਹੁਣ ਤੂੰ ਵੀ ਦੱਸ ਤੇਰਾ ਕੀ ਹੋਰ ਪ੍ਰੋਬਲਮ ਤੇਰੀ ਕੀ ਹੈ?
ਮੇਰੇ ਕੋਈ ਪ੍ਰੋਬਲਮ ਨਹੀਂ, ਮੈਂ ਲੱਡੂ ਖਾ ਲੈ ਮਾਮਾ।
ਚੱਲ
ਜਿਹੜਾ ਜਿਹੜਾ ਕਿਸੇ ਨੂੰ ਗੁੱਸਾ ਹੈਗਾ ਉਹਦਾ ਗੁੱਬ ਗਲਾ ਕੇ ਕੱਢ ਲਓ, ਮੈਂ ਤਾਂ ਕੱਢ ਲਿਆ ਭਾਈ।
ਆ ਜਾਓ ਅੰਦਰ ਬੈਠੋ। ਇਹ ਕੋਈ ਹੋ ਥੋੜਾ ਸਿੰਪਲ ਮੈਡਮ ਆਏ ਹੋਣ ਤੇ ਭਾਈ ਤਾਂ ਹੁਣ ਹੋਵੇ ਤੂੰ ਬੋਲੀ ਨਾ ਪਵੇ ਨਾ। ਆਇਓ ਬਈ ਸਾਰੇ ਨੇ।
ਆ ਜਾਓ, ਆ ਜਾਓ ਫਟਾਫਟ। ਇੱਥੇ ਆ ਜਾਓ, ਇਸ ਪਾਓ ਬੋਲੇ ਹੋ।
ਆਓ ਦੇਖ ਲੈ, ਲਾਡੋ ਲਾਡੋ ਨੱਚੇ ਵਿੱਚ, ਆਓ ਨੱਚੇ ਵਿੱਚ।
ਲਾਡੋ ਸਾਰੀ ਨੱਚ ਗਈ।
ਮੈਂ ਕੱਲੀ ਰਹਿ ਗਈ, ਪਾਓ ਬੋਲੀਆਂ ਹੁਣ ਮੈਂ ਨੱਚੂ।
ਆ ਜਾਓ ਵੀ ਬਾਹਰ।
ਹਾਂ, ਬੋਲੀਆਂ ਪਾਓ।
ਚੱਲ ਵੀ ਹੁਣ ਕਰ ਲਓ ਸ਼ੁਰੂ, ਕਰੋ ਸ਼ੁਰੂ ਹੁਣ। ਚਲੋ ਮੈਡਮ ਜੀ, ਪਾਓ ਜੀ ਬੋਲੀਆਂ।
ਉਹ ਮਨਿੰਦਰ ਬੈਠੀ ਅੰਦਰ, ਚੁੱਪ ਕਰੀ, ਉਹਨੂੰ ਕੱਢ ਵਾਲੇ, ਇੰਨੀ ਟੌਰ ਕੱਢ ਕੇ ਗਈ ਸੀ ਜਿਹੜੀ ਨਾਲ।
ਹੈਂ ਹਰਪ੍ਰੀਤ ਆ ਮਨਿੰਦਰ ਤੇਰੇ
ਮੈਡਮ ਤੁਹਾਨੂੰ ਕੀ ਕਹੀ ਜਾਂਦੇ ਆ? ਕਹਿੰਦੇ ਟੌਰ ਕੱਢ ਕੇ ਗਈ ਸੀ ਮਨਿੰਦਰ।
ਕੋਈ ਫੋਨ ਆਇਆ।
ਹਾਂ, ਇੰਨੀ ਟੌਰ ਕੱਢ ਗਈ ਸੀ।
ਗੁੱਸਾ ਤੇਰੇ ਨਾਲ ਵੀ ਹੈ ਮੇਰਾ।
ਚੱਲ ਵੀ।
ਹਾਂ ਹਾਂ ਜੀ, ਮੌਜ ਨਾਲ ਬਾਕੀ ਉੱਥੇ ਪੂਰੇ ਐਸਨ ਫੈਸ਼ਨ ਕਰੇ ਹੈ, ਤੇ ਮੈਨੂੰ ਕਿਸੇ ਨੇ ਪੁੱਛਿਆ ਵੀ ਨਹੀਂ ਹੈਗਾ।
ਹਾਏ, ਦੱਸੋ ਨਾ ਬਈ, ਕਰੋ ਹੁਣ।
ਹਾਂ,
ਭਰਾ ਪੁੱਛੇ
ਭਰਾ ਨੂੰਹ ਰਾਣੀ ਵੀ ਤਾਂ ਪੁੱਛੇ ਜਦੋਂ ਮੂਹਰੇ ਜਦੋਂ
ਨਾ ਨਾ ਨਾ, ਭਰਾ ਪੁੱਛ, ਭਰਾ ਪੁੱਛ, ਭਰਾ ਦਾ ਬੜਾ ਹੱਕ ਹੁੰਦਾ। ਮੇਰੀ ਗੱਲ ਸੁਣ, ਭਰਾ ਨੇ ਭੈਣ ਨੂੰ ਮੂਹਰੇ ਰੱਖਣਾ ਹੁੰਦਾ, ਠੀਕ ਹੈ?
ਚੱਲ ਚੱਲ, ਮੇਰੀ ਗੱਲ ਸੁਣ, ਭਰਾ ਭਰਾ ਆਪਦੀ ਥਾਂ ਤੇ, ਭਰਾ ਦੇ ਤਾਂ ਅਕਲ ਤੇ ਪੜਦਾ ਪੈ ਗਿਆ, ਇਹਨੂੰ ਤਾਂ ਜ਼ਿਆਦਾ ਚਾਅ ਹੋ ਗਿਆ ਮੰਗਣੇ ਦਾ।
ਭਰਾ ਉਲਝ ਗਿਆ ਸੀ। ਹਾਂ, ਭਰਾ ਤਾਂ ਉਲਝ ਗਿਆ ਮੇਰੇ
ਵੀ ਸਾਰੇ ਤੇ ਹੋਰ ਬਥੇਰੇ ਕੰਮ ਹੁੰਦੇ ਆ, ਅਸੀਂ ਸਾਰਾ ਸਮਾਨ ਤਿਆਰ ਕੀਤਾ ਤੇ ਤੇ ਹੁਣ ਤਾਂ ਭਾ ਭਾਲ
ਦਾ
ਬਾਹਰ ਨਹੀਂ। ਹਾਏ ਹਾਏ ਓਏ, ਤੁਸੀਂ ਐਕਟਰ ਦੇਖੋ, ਇਹ ਵੀਡੀਓ ਤਾਂ ਫੰਬਲ ਕਰਦੀ ਕਰਦੀ ਬਲੌਗ 'ਚ ਵੀ ਫੰਬਲ ਕਰ ਦਿੰਦੀਆਂ ਨੇ।
ਫੰਬਲ ਮਾਰਦੀ ਹੈ। ਹਾਂ, ਫੰਬਲ ਮਾਰਦੀ ਹੈ।
ਦੇਖ ਲਓ, ਇਦਾਂ ਦੇ ਐਕਟਰ ਨੇ।
ਗਾਂ ਮੇਰੀ ਗੱਲ ਸੁਣ, ਭਤੀਜੇ ਭਤੀਜੇ ਦਾ ਹੱਕ ਬਣਦਾ ਹੁੰਦਾ ਹੈਗਾ ਵੀ ਗਾਹਾਂ ਭੂਆ ਨਾਲ ਉਹ ਮਿਲਦੇ ਵਰਤਦੇ ਰਹਿਣ।
ਹਾਂ, ਬਿਲਕੁਲ ਸਹੀ ਗੱਲ ਹੈ, ਕਹੋ ਇਹਨਾਂ ਨੂੰ।
ਹਾਂ ਹਾਂ, ਨਹੀਂ ਤੇਰੇ ਵੀ ਛਿੱਤਰ ਪੈਣ ਵਾਲੇ ਆ। ਹਾਂ, ਲੱਗਿਆ ਤਾਂ। ਹਾਂ, ਚੱਲ ਬੋਲੀਆਂ ਪਾਓ, ਬੋਲੀਆਂ।
ਚਲੋ ਜੀ, ਪਾਓ ਬੋਲੀ ਹੁਣ, ਕਰੋ।
ਪਾਓ ਲੈ ਬੋਲੀਆਂ ਦੇ
ਪਾਓ ਬੋਲ
ਆਏ
ਬਾਅਦ
ਸਿੱਧਰਾ ਜੀ
ਨੱਚਦਿਆਂ ਨੂੰ ਮੱਚ ਲੈਣ ਆਏ ਓਏ।
ਇਹਨੂੰ ਕਹਿੰਦੀ ਮੱਚ ਲੈਣ, ਮੱਚ ਲੈਣ, ਮੈਨੂੰ ਕਹਿੰਦੀ ਹੈ।
ਹਾਂ, ਪਾਪਾ ਬੋਲੋ ਯਾਰ ਬੱਚਾ।
ਬੋਲੀ ਮੇਰੇ ਤੇ ਪਾ ਗਈ। ਲੈ ਦੇਖ ਲੈ, ਗੱਲਾਂ ਵੇਖ ਲੈ।
ਹਾਂ, ਚਲੋ।
ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਦੇ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਦੇ ਆਈ ਬਾਬਾ ਨਾਨਕਾ। ਹੁਣ ਮੇਰਾ ਕਾਲਜਾ ਠਰ ਗਿਆ ਵੀ ਮੈਂ ਇੱਥੇ ਹੀ ਗੇੜਾ ਦਿੱਤਾ ਜਿੱਥੇ ਦੂਜੇ ਆਰਟਿਸਟਾਂ ਨੇ ਗੇੜਾ ਦਿੱਤਾ।
ਹਾਂ, ਇੱਕ ਤੇ ਦੀਵਾ ਮਾਰਤਾ ਆਪਾਂ, ਇੱਕ ਤੇ ਦੀਵਾ ਮਾਰਤਾ।
ਇੱਕ ਤੇ ਦੀਵਾ ਬਾਲਤਾ।
ਚਲੋ ਹੁਣ ਤੂੰ ਵੀ ਕਰ ਬੇੜ ਹੁਣ।
ਹਾਂ, ਆ ਜਾ
ਚਲੋ ਬੋਲੀਆਂ ਪਾਓ, ਬੋਲੀਆਂ ਪਾਓ।
ਐਡਾ ਘੱਟ ਬਣਿਆ ਪਿਆ ਸੀ, ਫੁੱਲ ਕੇ ਵੀ ਇਹ ਨੱਚੀ ਜਾਂਦੀਆਂ ਤੇ ਮੈਂ।
ਉਹ ਪੂਰਾ ਪਾਓ ਬੋਲੀਆਂ।
ਚੱਲ ਬਾਬਾ ਜੀ।
ਚੱਲ ਵੀ,
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਕੌਣ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ, ਨੱਚ ਲੱਗਦੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਲੱਗਦੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਲੱਗਦੇ ਵਿੱਚ ਤੂੰ।
ਆਇਓ ਆਇਓ, ਪਾਓ ਬੋਲੀਆਂ।
ਤੁਸੀਂ ਪਾਓ ਬਈ ਹੁਣ।
ਪਾਓ।
ਅਸਾਂ ਤੇ ਬਾਤ ਕੇ ਤੁਹਾਡੀ ਵਾਰੀ ਆ।
ਟੁੱਟ ਕੇ ਨਾ ਬਹਿ ਵੀਰ ਨਾ, ਭੈਣਾਂ ਬਾਰੇ ਦਾ ਸਾਕ ਨਾ ਟੁੱਟ ਕੇ ਨਾ ਬਹਿ ਵੀਰ ਨਾ, ਭੈਣਾਂ ਬਾਰੇ ਦਾ ਸਾਕ ਨਾ ਕੋਈ, ਟੁੱਟ ਕੇ ਨਾ ਬਹਿ ਵੀਰ ਨਾ।
ਐਨਾ ਬਾਰੇ ਕੋਈ।
ਪੰਜ ਪੌੜੀਆਂ ਚੁਬਾਰਾ ਟੱਪ ਜਾਵਾਂ, ਚੱਕ ਕੇ ਭਤੀਜੇ ਨੂੰ। ਪੰਜ ਪੌੜੀਆਂ ਚੁਬਾਰਾ ਟੱਪ ਜਾਵਾਂ, ਚੱਕ ਕੇ ਭਤੀਜੇ ਨੂੰ। ਵੀਰਾ ਤੇਰੀ ਜੜ ਲੱਗ ਜੇ ਵੇ ਮੈਂ ਨਿੱਤ ਵਰਮੇ ਜਲ ਪਾਵਾਂ। ਵੀਰਾ ਤੇਰੀ ਜੜ ਲੱਗ ਜੇ, ਜੜ ਲੱਗ ਕੇ ਹਰੀ ਨਾ ਹੋਵੇ।
ਲਾਡੋ, ਤੂੰ ਫੋਨ ਫੜ, ਬਾਈ ਨੂੰ ਪਿਆ ਉਹਦੇ ਵਿੱਚ।
ਵੀਰਾ ਤੇਰੇ ਵੈਰੀਆਂ ਦੀ ਜੜ ਲੱਗ ਕੇ ਹਰੀ ਨਾ ਹੋਵੇ।
ਕੋਈ ਨਾ, ਚੱਲ ਕੋਈ ਨਾ,
ਆ ਜਾ, ਆ ਜਾ।
ਵੀਰਾ ਤੇਰੇ ਵੈਰੀਆਂ ਦੀ।
ਆਇਆ ਤੂੰ ਨੀ ਖੜਿਓ ਪੁੱਤ ਵੀਰ ਦਾ। ਅੱਗੇ ਕੀ ਹੁੰਦਾ?
ਦੱਸੋ, ਬੋਲੋ, ਭੁੱਲ ਗਈ ਬੋਲੀ ਬੋਲੀ,
ਦੁਨੀਆ ਨੂੰ ਆਜ ਵੀਰਾ, ਭੁੱਲ ਗਈ ਬੋਲੀ ਦਾ, ਕੀ ਲਾਜ ਬਣਾਈਏ, ਭੁੱਲ ਗਈ ਬੋਲੀ ਦਾ, ਕੀ ਲਾਜ ਬਣਾਈਏ, ਭੁੱਲ ਗਈ ਬੋਲੀ ਦਾ।
ਭੁੱਲ ਗਈ ਬੋਲੀ ਦਾ ਕੀ ਇਲਾਜ ਬਣਾਈਏ?
ਗੋਡਿਆਂ ਕੋਲੋਂ ਮੋਤੀ ਇਹਨੇ ਕੀ ਨੱਚਣਾ,
ਕੀ ਨੱਚਣਾ, ਗੋਡਿਆਂ ਕੋਲੋਂ ਮੋਤੀ ਨੀ ਇਹਨੇ ਕੀ ਨੱਚਣਾ, ਦੁੱਧ ਬੱਕਰੀ ਦਾ ਪੀਤਾ ਇਹਨੇ ਕੀ ਨੱਚਣਾ, ਦੁੱਧ ਬੱਕਰੀ ਦਾ ਪੀਤਾ।
ਛੋਲਿਆਂ ਦਾ ਪੜੋਲਾ।
ਛੋਲਿਆਂ ਦਾ ਪੜੋਲਾ ਇਹਨੇ ਕੀ ਨੱਚਣਾ, ਛੋਲਿਆਂ ਦਾ ਪੜੋਲਾ ਨੀ ਇਹਨੇ ਕੀ ਨੱਚਣਾ।
ਪੀਲੀ ਮਿੱਟੀ ਦਾ ਫੇਰ
ਜੋ ਕੋਟਾ
ਆ ਕਿੱਧਰ ਨੂੰ ਕਿੱਧਰ ਨੂੰ ਗਿਆ?
ਤੇ ਨਾਨਕੀ ਵਾਲੇ
ਇਹ ਹੈ ਵਿਰਾਸਤ ਭੁੱਲੇ ਹੋਏ ਲੋਕ।
ਵਰਸਾ ਵਰਸਾ ਤੋਂ ਡਾਇਲੌਗ ਭੁੱਲ ਹੈ।
ਕਿਉਂ? ਤੂੰ ਪਾਵੇ ਬੋਲੀ, ਤੂੰ ਪਾ ਬੋਲੀ।
ਬੋਲੀ।
ਹਾਂ, ਚਲੋ ਬਈ ਬੋਲ, ਚਲੋ ਪਾਓ ਇੱਕ ਦੋ ਹੋਰ ਐਂ ਥੋੜੀ ਬਣ
ਪਾਈਆਂ ਨਾਲੋਂ ਨੀ ਭਤੀਜੇ ਪਿਆਰੇ, ਤੂੰ ਆ ਕੇ ਮੱਥਾ ਟੇਕ ਦੇ। ਪਾਈਆਂ ਨਾਲੋਂ ਨੀ ਭਤੀਜੇ ਪਿਆਰੇ, ਤੂੰ ਆ ਕੇ ਮੱਥਾ ਟੇਕ ਦੇ। ਸੱਸੇ ਤੇਰੀ ਮੈਂ ਮਰ ਜੇ, ਤੇਰੇ ਵੀਰ ਨੂੰ ਸੁੱਕੀ ਖੰਡ ਪਾਈ। ਸੱਸੇ ਤੇਰੀ ਮੈਂ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ।
ਪਾਣੀ ਨਹੀਂ ਪਾਇਆ, ਗਿੱਲੀ ਨਹੀਂ।
ਨਾ।
ਨਾ, ਤਾਂ ਹੀ ਤਾਂ ਮੈਂ ਮਾਰੀ ਆ ਸੀ।
ਠੀਕ ਹੈ।
ਉਹ ਕੋਠੇ ਕੋਠੇ
ਹਾਂ।
ਮੈਂ ਨਾ ਕਿ ਮੈਂ ਪਾਣੀ ਦਾ ਰੰਗ
ਆ ਜਾ ਵੀਰ ਨਾ, ਸੱਸ ਚੰਦੇ ਦੀ ਕੁੰਡਾ ਨਾ ਖੋਲ ਦੇ। ਕੋਠੇ ਕੋਠੇ ਆ ਜਾ ਵੀਰ ਨਾ, ਤੇਰਾ ਸੋਨੇ ਦੀ ਜੰਜੀਰੀ ਵਾਲਾ ਕੁੜਤਾ ਕਿਹੜੇ ਕਿੱਲੇ ਟੰਗਾ ਵੀਰ ਨਾ।
ਕਿਹੜੇ ਕਿੱਲੇ ਟੰਗਾ ਵੀਰ ਤੇਰਾ,
ਸੋਨੇ ਦੀ ਜ਼ੰਜੀਰੀ ਵਾਲਾ ਕੁੜਤਾ ਕਿਹੜੇ ਕਿੱਲੇ ਟੰਗਾ ਵੀਰ ਨਾ। ਮੈਂ ਨਿੱਤ ਪਿੱਪਲੀ ਜੜ ਪਾਵਾਂ, ਵੀਰਾ ਤੇਰੀ ਜੜ ਲੱਗ ਜੇ।
ਵੀਰਾ ਤੇਰੀ ਜੜ ਲੱਗ ਜੇ,
ਮੈਂ ਨਿੱਤ ਪਿੱਪਲੀ ਜੜ ਪਾਵਾਂ, ਤੇਰੀ ਜੜ ਲੱਗ ਜੇ।
ਵੀਰਾ ਤੇਰੀ ਤੇਰੇ
ਕਿੱਕਰਾਂ ਦੇ ਸੱਕ ਪਾਟ ਗਏ, ਤੂੰ ਨਾ ਪਾਤੀ ਓਏ ਮਾਂ ਦੇ ਆ ਜਾਇਆ।
ਆ ਜਾਇਆ,
ਕਿੱਕਰਾਂ ਦੇ ਸੱਕ ਪਾਟ ਗਏ, ਤੂੰ ਨਾ ਪਾਤੀ ਓਏ ਅੰਮਾ ਦੇ ਆ ਜਾਇਆ।
ਬੋਲ, ਬੋਲੀ ਭੁੱਲ ਗਿਆ।
ਜਾਣਾ ਵੀਰਨਾ ਕੀ ਆ ਮਨ ਵਿੱਚ ਤੇਰੇ ਵੇ, ਜਿੰਨਾ ਭੈਣਾਂ ਦੇ ਪਾਈ ਨਾ ਹੁੰਦੇ।
ਬੱਲੇ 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 ਬੱਲੇ।
ਜਿੰਨਾ ਭੈਣਾਂ ਦੇ ਪਾਈ ਨਾ ਹੁੰਦੇ, ਝਾਕਣ ਚਾਰ ਚੁਫੇਰੇ, ਕਰਦੀ ਬੇਨਤੀਆਂ।
ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ।
ਓਏ ਆਉਣੀ ਜਾਣੀ ਛੱਡਤੀ ਵੀਰਨਾ, ਕੀ ਆਈਆਂ ਮਨ ਤੇਰੇ, ਓਏ ਆਉਣੀ ਜਾਣੀ ਛੱਡਤੀ ਵੀਰਨਾ, ਕੀ ਆਈਆਂ ਮਨ ਤੇਰੇ, ਓਏ ਭੈਣਾਂ ਬਾਝ ਨਾ ਸੌਂਦੀਆਂ ਭੈਣਾਂ, ਵੀਰਾਂ ਬਾਝ ਨਾ ਸੌਂਦੀਆਂ ਭੈਣਾਂ, ਕਾਵਾਂ ਬਾਝ ਬਨੇਰੇ, ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ। ਹਰਿਆ ਹਰਿਆ ਘਾਹ ਵੀਰਾ ਲਾਡ ਲਿਆ, ਸਾਨੂੰ ਤੇਰੇ ਵਿਆਹ ਦਾ ਚਾਅ, ਵੀਰਾ ਲਾਡ ਲਿਆ, ਸਾਨੂੰ ਤੇਰੇ ਵਿਆਹ ਦਾ ਚਾਅ, ਵੀਰਾ ਲਾਡ ਲਿਆ, ਸਾਨੂੰ ਤੇਰੇ ਵਿਆਹ ਦਾ ਚਾਅ।
ਵੀਰਾ ਲਾਡ ਲਿਆ।
ਲਓ, ਹੁਣ ਤਾਂ ਖੁਸ਼ ਹੋ? ਹੁਣ ਬਾਗੋ ਬਾਗ?
ਬਾਗੋ ਬਾਗ।
ਹੁਣ ਬੁਰਾ ਲਾ ਦੇ ਇੱਕ ਵਾਰ ਸਾਰੇ ਜਣੇ। ਬੁਰਾ। ਲਓ ਵੀ, ਏਦਾਂ ਦੇ ਜਿਹੜੇ ਸ਼ਗਨ ਆ ਘਰ ਦੇ ਵਿੱਚ ਹੁੰਦੇ ਰਹਿਣੇ ਚਾਹੀਦੇ ਨੇ। ਔਰ Thank you by, thank you, thank you, ਧੰਨਵਾਦ ਵੀਰੇ।
ਕੰਗ੍ਰੈਚੁਲੇਸ਼ਨ ਬਾਈ।
ਤੇ ਵਿਆਹ ਦੇ ਵਿੱਚ ਤਾਂ ਇਦੋਂ ਵੀ ਵੱਧ ਰੌਣਕਾਂ ਲੱਗਣਗੀਆਂ। ਮੈਨੂੰ ਤਾਂ ਇਹ ਖੁਸ਼ੀ ਹੋਈ ਆ ਕਿ ਮੇਰੇ ਸ਼ਗਨ ਦਾ ਰੋਜ਼ ਗਿੱਧਾ ਪੈਂਦਾ ਘਰੇ।
ਵਿਆਹ ਦਾ ਭੁੱਲ ਮੰਨ
ਨਾ, ਹੁਣ ਜਿਹੜੀ ਅੱਜ ਉਹਨੇ ਦੇਖੀ।
ਹਾਂ ਜੀ, ਹੁਣ ਗੱਲ ਦੇਖੋ।
ਜਿਹੜੀ ਅੱਜ ਉਹਨੇ ਦੇਖੀ, ਇਹਦੇ ਨਾਲ ਹੋ ਗਈ, ਮੈਨੂੰ ਲੱਗਦਾ ਵਿਆਹ ਵੇਲੇ ਬਹੁਤ ਸੋਚ ਸਮਝ ਕੇ ਚੱਲੋ।
ਜਿਹੜੀ ਮੇਰੀ ਲਾਭ ਆ ਕੇ ਹੱਥ 'ਚ ਫੜਾਤੀ ਇਹਨਾਂ ਨੇ ਅੱਜ, ਇਸ ਤੋਂ ਬਾਅਦ ਮੈਂ ਤਾਂ ਨਹੀਂ ਚਾਹੁੰਦਾ ਬਈ, ਮੈਂ ਪਹਿਲਾਂ ਹੀ ਦੱਸ ਦੂੰਗਾ ਬਾਈ ਵੀ ਇੰਨੇ ਦਿਨ ਦਾ ਵਿਆਹ।
ਇੱਕ ਮਹੀਨਾ ਪਹਿਲਾਂ ਬੁਲਾਉਣਾ।
ਇੱਕ ਮਹੀਨਾ ਪਹਿਲਾਂ, ਹਾਂ, ਠੀਕ ਹੈ ਨਾ?
ਪਹਿਲੀ ਆ ਕੇ ਰੌਣਕਾਂ ਲਾ ਲਾਂਗੇ।
ਲਓ ਹੁਣ ਐਂ ਕਰੋ, ਹੁਣ
ਇਹ ਸਾਨੂੰ ਕਿਸ਼ਤੀਆਂ ਰਾਹੀਂ ਆਉਣਾ ਪਵੇ।
ਤੋ ਅੱਗੇ ਮਰਜ਼ੀ ਆਓ ਤੇ ਤੁਹਾਡੇ ਤੇ ਹੋਣਾ ਨਾ। ਲਓ ਵੀ ਆਓ, ਹੁਣ ਚਾਹ ਪਾਣੀ ਪੀਓ, ਲੱਡੂ ਲੁੱਡੂ ਖਾਓ, ਬੈਠੋ ਤੇ ਬਾਕੀ ਮੈਂ ਤਿਆਰੀ ਕਰਦਾ, ਠੀਕ ਹੈ ਜੀ? ਆ ਜਾਓ। ਹਾਂਜੀ, ਕਿੱਦਾਂ ਲੱਗਿਆ ਵਲੌਗ? ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਗਿੱਧਾ ਰੋਜ਼ ਪੈਂਦਾ।
Like, share, comment.
Like, share ਜ਼ਰੂਰ ਕਰਨਾ ਹੈ। ਔਰ ਸ਼ਿੰਦਰਪਾਲ ਮੈਮ ਕਿੱਧਰ ਗਏ?
ਇਹ ਲਾਡੋ ਹੈ ਆਰਟਿਸਟ।
ਚਿੜੀ ਤੋਂ ਬੁਲਾਓ।
ਚਿੜੀ।
ਆਏ ਵੀਰੇ, ਇੱਕ ਮਿੰਟ। Okay, okay, okay. ਇਹ ਮੁੰਡੇ ਦਾ ਨਵਾਂ ਚੈਨਲ ਆ, ਇਹਦਾ ਨਾਮ ਹੈ ਵਿੱਕੀ ਲੰਬੀ ਫਿਲਮਸ। ਠੀਕ ਹੈ, ਤਾਂ ਇੱਕ ਬਾਈਟ ਜ਼ਰੂਰ ਦਿਓ।
ਹਾਂਜੀ, ਸਾਰੇ ਜਣੇ ਵੀਰ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਹਨੂੰ ਸਪੋਰਟ ਕਰੋ। ਨਵੇਂ ਨਵੇਂ ਵਲੌਗ ਇਹਦੇ ਚੈਨਲ ਤੇ ਆਉਂਦੇ ਰਹਿਣਗੇ ਤੇ ਤੁਸੀਂ ਆਨੰਦ ਮਾਣਦੇ ਰਹੋਗੇ।
ਧੰਨਵਾਦ।